Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਅਭਿਮਨੂ ਰਾਣਾ ਦੇ ਵੱਲੋਂ ਜੋ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਵਿਸ਼ੇਸ਼ ਮੁਹਿੰਮ ਤਹਿਤ ਐਸਐਚਓ ਸਿਟੀ ਦੇ ਵੱਲੋਂ ਆਉਂਦੇ ਜਾਂਦੇ ਵਹੀਕਲਾਂ ਦੀ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਿੱਥੇ ਕਿ ਵਾਰਦਾਤਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਤਰਨਤਾਰਨ ਦੇ ਹਰ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ ਤਾਂ ਜੋ ਮਾੜੇ ਅਨਸਰਾਂ ਤੇ ਨੱਥ ਪਾਈ ਜਾਵੇ। ਇਸ ਸੰਬੰਧੀ ਜਦ ਐਸਐਚਓ ਸਿਟੀ ਅਵਤਾਰ ਸਿੰਘ ਸੰਧੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੁਣ ਤੱਕ ਅੱਠ ਚਲਾਨ ਕੱਟੇ ਗਏ ਨੇ ਜੀ। ਜਿੰਨਾ ਜਾਂ ਟ੍ਰਿਪਲ ਰਾਈਡਿੰਗ ਵਾਲੇ ਜਾਂ ਜਿਨ੍ਹਾਂ ਕੋ ਡਾਕੂਮੈਂਟ ਨਹੀਂ ਹੁੰਦੇ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ ਜੀ। ਔਰ ਇਹ ਅੱਜ ਕੱਲ੍ਹ ਜਿਹੜੇ ਚਲਾਨ ਆ, ਅਸੀਂ ਮਸ਼ੀਨ ਰਾਹੀਂ ਕੱਟਦੇ ਆ। ਉਹਦਾ ਜਿਹੜਾ ਵਾ ਚਲਾਨ ਆ, ਨਾਲ ਦੀ ਨਾਲ ਹੀ ਚੰਡੀਗੜ੍ਹ, ਨਾਲ ਦੀ ਨਾਲ ਹੀ ਈਟੀਓ ਦਫ਼ਤਰ ਸਾਰੇ ਪਹੁੰਚ ਜਾਂਦਾ ਜੀ।
ਸਰ, ਕਈ ਕਈ ਜਗ੍ਹਾ ਤੇ ਕਈ ਵਾਰਦਾਤਾਂ ਵੀ ਸ਼ਹਿਰ ਦੇ ਵਿੱਚ ਕਾਫੀ ਹੁੰਦੀਆਂ ਸਰ, ਇਹਨਾਂ ਕਾਬੂ ਪਾਇਆ ਜਾਏਗਾ?
ਹਾਂ, ਇਹਦੇ ਨਾਲ ਕਾਫੀ ਫਰਕ ਪੈਂਦਾ ਵਾ। ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੁੰਦੇ, ਫਿਰ ਉਹਨਾਂ ਦਾ ਚਲਾਨ ਕੱਟੀਦਾ, ਫਿਰ ਉਹ ਚਲਾਨ ਜਿਹੜੇ ਆ ਆਨਲਾਈਨ ਭਰ ਭਰਦੇ ਨੇ ਉਹ।
ਸਰ, ਤੁਹਾਡੇ ਵੱਲੋਂ ਇਸ ਤਰ੍ਹਾਂ ਹੀ ਮੁਹਿੰਮ ਚਾਲੂ ਰਹੂ?
ਬਿਲਕੁਲ ਜੀ, ਡੇਲੀ ਸਾਡੀ ਰੋਜ਼ ਸ਼ਾਮ ਨੂੰ ਚੱਲਦੀ ਆ। ਰੋਜ਼ ਸ਼ਾਮ ਨੂੰ ਚਾਰ ਘੰਟੇ ਸਾਡਾ ਨਾਕਾ ਹੁੰਦਾ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਬਦਲ ਬਦਲ ਕੇ ਨਾਕਾ ਲਾਏ ਜਾਂਦੇ ਆ।